ਅਸੀਂ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ, ਸਰਕਾਰ ਨੂੰ ਜਗਾਇਆ ਔਰ ਸਰਕਾਰ ਨੇ ਸਾਡੇ ਵਿਰੁੱਧ ਪਰਚੇ ਦਰਜ ਕਰਕੇ ਸਾਨੂੰ ਡੇ- ਜੇਲ੍ਹਾਂ ਵਿੱਚ ਡੱਕਿਆ। ਮੈਂ ਖੁਦ ਪਰਿਵਾਰ ਸਮੇਤ, ਮੇਰੀ ਵਾਈਫ ਵੀ ਜੇਲ੍ਹ 'ਚ ਰਹੇ ਹੈ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਸੁਪਰੀਮ ਕੋਰਟ ਨੇ ਅਹਿਮ ਫੈਸਲਾ ਸੁਣਾਉਂਦਿਆਂ anusuchit jaati ਤੇ anusuchit janjati ਦੇ ਲਈ ਸਬ ਕੈਟਾਗਰੀ ਦੇ ਲਈ ਰਾਖਵਾਂਕਰਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪੰਜਾਬ ਦੇ ਵਿੱਚ ਉਨਤਾਲੀ ਜਾਤਾਂ ਨੇ ਤੇ ਸਪੈਸ਼ਲ ਰਿਪੋਰਟ ਦੇ ਬਾਰੇ ਵਿਚਾਰ ਚਰਚਾ ਕਰਾਂਗੇ। ਵਿਚਾਰ ਚਰਚਾ ਕਰਨ ਦੇ ਲਈ ਮੌਜੂਦ ਨੇ ਅਵਤਾਰ ਸਿੰਘ ਸਹੋਤਾ ਜੀ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਜੀ।
ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਈ ਜੀ, ਜੋ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ ਉਸ ਨੂੰ ਕਿਵੇਂ ਦੇਖਦੇ ਹੋ?
ਅ, ਕੁਲਦੀਪ ਸਿੰਘ ਜੀ, ਬੇਨਤੀ ਇਹ ਹੈ ਕਿ ਪੰਜਾਬ ਦੇ ਵਿੱਚ ਉੱਨੀ ਸੌ ਪਝੱਤਰ ਦੇ ਵਿੱਚ ਗਿਆਨੀ ਜੈਲ ਸਿੰਘ ਜੀ ਨੇ ਇੱਕ ਸਰਕੂਲਰ ਕੱਢਿਆ ਸੀ, ਜਿਹਦੇ ਵਿੱਚ ਕਿ ਜਿਹੜੀ ਪੱਚੀ ਪਰਸੈਂਟ ਰਿਜ਼ਰਵੇਸ਼ਨ ਆ, ਉਹਦੇ ਚੋਂ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਵਾਲਮੀਕ ਮਜ਼੍ਹਬੀ ਸਿੱਖਾਂ ਨੂੰ ਦਿੱਤੀ ਸੀ ਸਰਕਾਰੀ ਨੌਕਰੀਆਂ ਦੇ ਵਿੱਚ ਰਿਕਰੂਟਮੈਂਟ ਵਾਸਤੇ।
ਜੀ।
ਔਰ ਉਹ ਕਿਸੇ ਸਾਡੇ ਮਤਲਬ ਸਾਥੀਆਂ ਨੇ
ਜੀ।
ਮਤਲਬ ਇਸ ਕਿਸਮ ਦੀਆਂ ਵਿਰੋਧਤਾ ਕੀਤੀ ਕਿ ਉਹ ਰਿਟਾਂ ਪਾਤੀਆਂ, ਹਾਈ ਕੋਰਟ 'ਚ ਪਾਤੀ, ਸੁਪਰੀਮ ਕੋਰਟ 'ਚ ਪਾਤੀ। ਉਹਦੇ ਬਦਲੇ 'ਚ ਫਿਰ ਸਾਡੀ ਜਿਹੜੀ ਪੰਜਾਬ ਦੇ ਵਿੱਚ ਉਨਤਾਲੀ ਜਾਤਾਂ ਔਰ ਉਨਤਾਲੀਆਂ ਜਾਤਾਂ ਜੋ ਮਜ਼੍ਹਬੀ ਬਾਲਮੀਕ ਇੱਕ ਵੱਖਰੀ ਐਸੀ ਕੈਟਾਗਰੀ ਹੈ ਜਿਹਦੀ ਕਿ ਪਾਪੂਲੇਸ਼ਨ ਬਹੁਤ ਵੱਧ ਆ ਪੰਜਾਬ 'ਚ। ਔਰ ਗਿਆਨੀ ਜੀ ਨੇ ਵੀ ਇਸੇ ਕਰਕੇ ਇਹ ਦਿੱਤਾ ਸੀਗਾ ਲਾਭ ਕਿ ਇਹਨਾਂ ਲੋਕਾਂ ਦੀ ਆਬਾਦੀ ਇੰਨੀ ਵੱਧ ਹੈ ਕਿ ਇਹਨਾਂ ਨੂੰ ਹਰ ਖੇਤਰ ਵਿੱਚ ਪਛੜੇ ਹੋਏ ਆ, ਔਰ ਪਛੜੇ ਵੀ ਇੰਨੇ ਹੋਏ ਆ ਕਿ ਇਹ ਆਰਥਿਕ ਤੌਰ ਤੇ ਇੰਨੇ ਝੰਬੇ ਆ, ਇਹਨਾਂ ਕੋਲੇ ਕੋਈ ਐਜੂਕੇਸ਼ਨ ਨਹੀਂ, ਕੋਈ ਆਰਥਿਕ ਵਸੀਲੇ ਨਹੀਂ। ਸੋ ਉਹ ਰਿਜ਼ਰਵੇਸ਼ਨ ਜਿਹੜੀ ਹੈ ਉਹ ਸਾਨੂੰ ਦਿੱਤੀ ਗਈ ਔਰ ਉਹ ਸਾਡੇ ਬਹੁਤ ਸਾਰੇ ਸਾਥੀਆਂ ਨੇ, ਕਈ ਵਿਰੋਧੀਆਂ ਨੇ ਮਤਲਬ ਇਸ ਕਿਸਮ ਦੀਆਂ ਰਿਟਾਂ ਪਾਈਆਂ, ਅਸੀਂ ਵੀ ਸੰਘਰਸ਼ ਕੀਤਾ ਔਰ ਦੋ ਹਜ਼ਾਰ ਦਸ ਗਿਆਰਾਂ ਤੋਂ ਅਸੀਂ ਇੰਨਾ ਲੰਮਾ ਸੰਘਰਸ਼ ਕੀਤਾ। ਸਰਕਾਰ ਨੇ ਸਾਡੇ ਤੇ ਪਰਚੇ ਦਰਜ ਵੀ ਕੀਤੇ, ਅਸੀਂ ਜੇਲ੍ਹਾਂ ਵੀ ਕੱਟੀਆਂ, ਪਰ ਅੱਜ ਜੋ ਸੁਪਰੀਮ ਕੋਰਟ ਨੇ ਸਾਡਾ ਇਹ ਜਿਹੜਾ ਸੱਤ ਜੱਜਾਂ ਦੇ ਬੈਂਚ ਨੇ ਇਹ ਰਿਜ਼ਰਵੇਸ਼ਨ ਵਿਦਨ ਰਿਜ਼ਰਵੇਸ਼ਨ ਇਹ ਲਾਭ ਦਿੱਤਾ, ਅਸੀਂ ਇਹ ਬੜਾ ਇੱਕ ਮਾਣ ਮਹਿਸੂਸ ਕਰਦੇ ਹਾਂ। ਧੰਨਵਾਦੀ ਹਾਂ ਮਾਣਯੋਗ ਸੁਪਰੀਮ ਕੋਰਟ ਦੇ ਉਹਨਾਂ ਜੱਜਾਂ ਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਐਸੇ ਪਛੜੇ ਲਤਾੜੇ ਹੋਏ ਲੋਕਾਂ ਦੇ ਹੱਕ ਨੂੰ ਸੁਖਾਵਾਂ ਕੀਤਾ। ਔਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮਜ਼੍ਹਬੀ ਬਾਲਮੀਕਾਂ ਦੀ ਆਬਾਦੀ ਇੰਨੀ ਜ਼ਿਆਦਾ ਹੈ ਕਿ ਜੇ ਅੱਜ ਵੀ ਜਾਤ ਆਧਾਰਿਤ ਜਨਗਣਨਾ ਹੋਵੇ, ਸਰਕਾਰ ਕਰਦੀ ਨਹੀਂ ਹੈ, ਅਸੀਂ ਮੰਗ ਕਰਦੇ ਹਾਂ ਕਿ ਜਾਤ ਆਧਾਰਿਤ ਜਨਗਣਨਾ ਹੋਵੇ। ਅੱਜ ਪੰਜਾਬ ਦੇ ਵਿੱਚ ਬਿਆਲੀ ਪਰਸੈਂਟ ਅਨੁਸੂਚਿਤ ਜਾਤੀਆਂ, ਉਹਦੇ ਚੋਂ ਸਾਨੂੰ ਸਰਕਾਰੀ ਨੌਕਰੀਆਂ ਦੇ ਵਿੱਚ ਘੱਟੋ ਘੱਟ ਇੱਕੀ ਪਰਸੈਂਟ ਲਾਭ ਮਿਲੂਗਾ ਸੋ ਮੈਂ ਪੰਜਾਬ ਦੇ ਸਾਰੇ ਹੀ ਉਹਨਾਂ ਸਾਥੀਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਸੰਘਰਸ਼ ਦੇ ਵਿੱਚ ਸਾਡੇ ਜਿਹੜਾ ਹੈਗਾ ਬਾਲਮੀਕ ਮਜ਼੍ਹਬੀ ਸਿੱਖ ਰਾਖਵਾਂਕਰਨ ਮੋਰਚਾ ਪੰਜਾਬ ਦੇ ਉਹਨਾਂ ਧਰਨਿਆਂ ਵਿੱਚ ਵੱਧ ਤੋਂ ਵੱਧ ਸਾਥ ਦਿੱਤਾ ਤਨੋਂ ਮਨੋਂ ਧਨੋਂ।
ਜੀ।
ਮੈਂ ਉਹਨਾਂ ਸਾਰਿਆਂ ਦਾ ਹੀ ਧੰਨਵਾਦੀ ਹਾਂ ਔਰ ਅੱਜ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਇਹ ਮਾਣਯੋਗ ਸੁਪਰੀਮ ਕੋਰਟ ਨੇ ਤੁਹਾਡੇ ਹੱਕਾਂ ਦੀ ਜੋ ਰਾਖੀ ਕੀਤੀ ਹੈ। ਔਰ ਜਾਗਦੇ ਰਹੋ, ਆਪਣੇ ਨਿਆਣੇ ਪੜ੍ਹਾਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ, ਇਕੱਲੇ ਮਜ਼੍ਹਬੀ ਬਾਲਮੀਕ ਨਹੀਂ, ਸਾਰੇ ਪੰਜਾਬ ਦੇ ਲੋਕ, ਦੂਜੀਆਂ ਜਾਤਾਂ ਵਾਲੇ ਵੀ ਸਭ ਤੋਂ ਵੱਧ ਗਿਣਤੀ 'ਚ ਆਪਣੇ ਬੱਚਿਆਂ ਨੂੰ ਪੜ੍ਹਾਓ। ਔਰ ਇਹ ਵਿੱਦਿਆ ਹੀ ਇੱਕ ਐਸਾ ਸਿਸਟਮ ਹੈ ਜਿਹਦੇ 'ਚ ਅਸੀਂ ਕੱਲ੍ਹ ਨੂੰ ਨੌਕਰੀਆਂ ਦੇ ਵਿੱਚ ਜਾਂ ਸਿਆਸੀ ਸਫਾਂ ਦੇ ਵਿੱਚ ਜਾਂ ਅਸੀਂ ਕਿਸੇ ਵੀ ਖੇਤਰ ਵਿੱਚ ਜੇ ਕਾਮਯਾਬ ਹੁੰਦੇ ਹਾਂ, ਤਾਂ ਇੱਕ ਵਿੱਦਿਅਕ ਸਿਸਟਮ ਹੀ ਇੱਕ ਐਸਾ ਹੈ, ਜੇ ਸਾਡੇ ਕੋਲ ਕੋਈ ਕੁਆਲੀਫਿਕੇਸ਼ਨ ਹੈ ਤਾਂ ਅਸੀਂ ਰੋਡਪਤੀ ਤੋਂ ਕਰੋੜਪਤੀ ਬਣ ਸਕਦੇ ਹਾਂ। ਜੇ ਸਾਡੇ ਕੋਲੇ ਕੁਆਲੀਫਿਕੇਸ਼ਨ ਕਿਸੇ ਕਿਸਮ ਦੀ ਹੈ ਨਹੀਂ ਤਾਂ ਅਸੀਂ ਕਰੋੜਪਤੀ ਤੋਂ ਵੀ ਰੋਡਪਤੀ ਬਣ ਜਾਂਗੇ। ਸੋ ਮੈਂ ਸਾਰੇ ਹੀ ਮਜ਼੍ਹਬੀ ਸਿੱਖ ਬਾਲਮੀਕ ਭਾਈਚਾਰੇ ਨੂੰ, ਪੰਜਾਬ ਦਿਆਂ ਨੂੰ ਵਧਾਈ ਦਿੰਦਾ ਔਰ ਉਹਨਾਂ ਨੂੰ ਦੁਬਾਰਾ ਫਿਰ ਬੇਨਤੀ ਕਰਦਾ ਕਿ ਇਹ ਬੜੇ ਲੰਬੇ ਸੰਘਰਸ਼ਾਂ ਦੀ ਦੇਣ ਹੈ। ਅੱਜ ਜੇ ਇਹ ਸੁਪਰੀਮ ਕੋਰਟ ਨੇ ਪਾਸ ਕੀਤਾ, ਅਸੀਂ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ, ਸਰਕਾਰ ਨੂੰ ਜਗਾਇਆ ਔਰ ਸਰਕਾਰ ਨੇ ਸਾਡੇ ਵਿਰੁੱਧ ਪਰਚੇ ਦਰਜ ਕਰਕੇ ਸਾਨੂੰ ਜੇਲ੍ਹਾਂ ਵਿੱਚ ਡੱਕਿਆ। ਮੈਂ ਖੁਦ ਪਰਿਵਾਰ ਸਮੇਤ, ਮੇਰੀ ਵਾਈਫ ਵੀ ਜੇਲ੍ਹ 'ਚ ਰਹੀ ਹੈ ਔਰ ਅਸੀਂ ਅੱਜ ਸਾਰੇ ਪੰਜਾਬ ਦੇ ਮਜ਼੍ਹਬੀ ਸਿੱਖ ਬਾਲਮੀਕ ਭਾਈਚਾਰੇ ਨੂੰ, ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਜਿੰਨਾ ਵੀ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਭਵਿੱਖ ਵਿੱਚ ਇਹ ਅਜਿਹੇ ਸੰਘਰਸ਼ਾਂ ਵਿੱਚ ਲੜਨ ਵਾਸਤੇ ਨੌਜਵਾਨ ਸਾਡੇ ਜਿਹੜੇ ਮੁੰਡੇ ਕੁੜੀਆਂ ਜਿਹੜੇ ਬੇਰੁਜ਼ਗਾਰ ਆ, ਉਹਨਾਂ ਨੂੰ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਜੋ ਨਾਅਰਾ, ਪੜ੍ਹੋ ਜੁੜੋ ਸੰਘਰਸ਼ ਕਰੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਇਹਨਾਂ ਨਾਅਰਿਆਂ ਤੇ ਕਾਮਯਾਬ, ਮਤਲਬ ਇਹਨਾਂ ਨਾਅਰਿਆਂ ਨੂੰ ਸੂਝ-ਬੂਝ ਨਾਲ ਸਮਝ ਕੇ ਆਪਣੇ ਜੀਵਨ 'ਚ ਅਪਣਾਓ। ਅਸੀਂ ਫਿਰ ਦੁਬਾਰਾ ਸਾਨੂੰ ਸੰਘਰਸ਼ ਨਾ ਕਰਨਾ ਪਵੇ, ਤਾਂ ਕਿ ਸਾਡੇ ਜਿਹੜੇ ਬੱਚੇ ਆ, ਜਿਨ੍ਹਾਂ ਦੀ ਅਸੀਂ ਲੜਾਈ ਲੜੀ ਹੈ, ਉਹ ਅਸੀਂ ਕਾਮਯਾਬ ਹੋ ਸਕੀਏ।